ਤੇ ਆਹ ਦੇਖੋ, ਸੀਨੀਅਰ ਡਿਪਟੀ ਮੇਅਰ ਹੁੰਦਿਆਂ ਬੀਬੀ surinder kaur ਜੀ ਨੇ ਆਪਣੇ ਬੇਟੇ ਨੂੰ ਕਾਰਪੋਰੇਸ਼ਨ ਜਲੰਧਰ ਵਿੱਚ ਜੂਨੀਅਰ ਇੰਜੀਨੀਅਰ ਜੇਈ ਭਰਤੀ ਕਰਵਾਇਆ। ਇਹੋ ਜਿਹੇ ਲੋਕਾਂ ਨੂੰ ਬਿਲਕੁਲ ਵੋਟ ਨਾ ਪਾਉਣ, ਕਿਉਂਕਿ ਇਹ ਫਿਰ ਜੇ ਜਿੱਤ ਜਾਂਦੇ ਆ ਤੁਹਾਡਾ ਕੋਈ ਕੰਮ ਨਹੀਂ ਕਰਨਗੇ। ਕਾਂਗਰਸ ਦੇ ਉਮੀਦਵਾਰ ਸਾਡੀ ਭੈਣ surinder kaur ਜੀ, ਜਿਹੜੇ ਸੀਨੀਅਰ ਡਿਪਟੀ ਮੇਅਰ ਰਹੇ, ਜਿਨ੍ਹਾਂ ਦੇ ਬਾਰੇ ਕੱਲ੍ਹ ਅਸੀਂ ਕਿਹਾ ਸੀ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਾਰਪੋਰੇਸ਼ਨ ਏਰੀਏ ਦੇ ਅੰਦਰ ਬਿਨਾਂ ਸੀਐਲਯੂ ਦੇ, ਬਿਨਾਂ ਕਾਰਪੋਰੇਸ਼ਨ ਦੀ ਅਪਰੂਵਲ ਦੇ, ਬਿਨਾਂ ਐਨਓਸੀ ਦੇ, ਬਿਨਾਂ ਬਾਕੀ ਗਤੀ ਜਿਹੜੀਆਂ ਲੀਗਲ ਫਾਰਮੈਲਿਟੀਜ਼ ਉਹਨੂੰ ਪੂਰਾ ਕੀਤੇ, ਉਹ ਕਮਰਸ਼ੀਅਲ ਪਲਾਟਾਂ ਨੂੰ ਰੈਜ਼ੀਡੈਂਸ਼ੀਅਲ ਵਿੱਚ ਬਦਲ ਕੇ ਉਹਨੂੰ ਸੇਲ ਕਰ ਰਹੇ ਆ। ਉਹਦੀ ਰਜਿਸਟਰੀ ਵੀ ਤੁਹਾਨੂੰ ਸ਼ੋਅ ਕੀਤੀ ਸੀ ਤੇ ਮੈਂ ਉਹਨੂੰ ਕੁਐਸਚਨ ਵੀ ਕੀਤੇ ਸੀ, ਲੇਕਿਨ ਮੇਰੇ ਸਵਾਲਾਂ ਦੇ ਕੱਲ੍ਹ ਜਵਾਬ ਨਹੀਂ ਆਏ। ਹੁਣ ਮੈਂ ਪੁੱਛਣਾ ਚਾਹੁੰਦਾ ਅੱਜ ਇੱਕ ਹੋਰ, surinder kaur ਜੀ ਨੂੰ ਜਿਹੜੇ ਸੀਨੀਅਰ ਡਿਪਟੀ ਮੇਅਰ ਸੀ, ਸਤਾਰਾਂ ਚ ਬਣੇ, ਪੰਜ ਸਾਲ ਰਹੇ, ਤੇ ਨਾਲ ਕਾਂਗਰਸ ਦੀ ਸਾਰੀ ਲੀਡਰਸ਼ਿਪ ਨੂੰ, ਕਾਂਗਰਸ ਦੇ ਪ੍ਰਧਾਨ ਸਾਹਿਬ ਨੂੰ, ਕਾਂਗਰਸ ਦੇ ਸਾਰੇ ਨੇਤਾਵਾਂ ਨੂੰ ਕਿ ਕੀ ਤੁਸੀਂ ਇਹ ਕਿਹਾ ਸੀ ਕਿ ਆਪਣੇ ਘਰ ਨੌਕਰੀ? ਤੇ ਆਹ ਦੇਖੋ, ਸੀਨੀਅਰ ਡਿਪਟੀ ਮੇਅਰ ਹੁੰਦਿਆਂ ਬੀਬੀ surinder kaur ਜੀ ਨੇ ਆਪਣੇ ਬੇਟੇ ਨੂੰ ਕਾਰਪੋਰੇਸ਼ਨ ਜਲੰਧਰ ਵਿੱਚ ਜੂਨੀਅਰ ਇੰਜੀਨੀਅਰ ਜੇਈ ਭਰਤੀ ਕਰਵਾਇਆ। ਇਹ ਉਹਦੀ ਅਪਾਇੰਟਮੈਂਟ ਹੈ, ਇਹ ਉਹਦੀ ਅਪਾਇੰਟਮੈਂਟ ਹੈ। ਇਹ ਗ੍ਰੇਟੈਸਟ ਕੰਪਨੀ ਆ ਜਿਹੜੀ ਇਹਨਾਂ ਨੂੰ ਆਊਟਸੋਰਸਿੰਗ ਤੇ ਸਪਲਾਈ ਕਰਦੀ ਹੈ। ਇਹਦੇ ਵਿੱਚ ਆ ਬਕਾਇਦਾ ਉਹਦੀ ਅਪਾਇੰਟਮੈਂਟ ਲੈਟਰ ਹੈ ਤੇ ਬਕਾਇਦਾ ਹੋਰ ਦੱਸਦਾ ਇੰਟਰਸਟਿੰਗ ਗੱਲ, outsource J E B and R, date of joining ਨੌਂ ਇੱਕ ਉੱਨੀ, ਪੰਜਵੇਂ ਨੰਬਰ ਤੇ Karan Suman, son of late Shri Ram Asra ji, zone ਸਬਜੀ ਮੰਡੀ, ਉੱਨੀ ਇੱਕ ਦੋ ਹਜ਼ਾਰ ਨੌਂ ਇੱਕ ਦੋ ਹਜ਼ਾਰ ਉੱਨੀ। ਸਾਈਡ ਤੇ ਲਿਖਿਆ, ਆ ਜਾਓ, ਸਾਈਡ ਤੇ ਲਿਖਿਆ ਰੈਫਰੈਂਸ ਸੀ। ਅੱਜ ਤੁਸੀਂ ਹਾਈਲਾਈਟਡ ਪੁਆਇੰਟ ਜਿਹੜਾ ਦੇਖ ਲਓ, ਸਾਈਡ ਤੇ ਲਿਖਿਆ ਗਿਆ ਉਹਨਾਂ ਦੇ ਬੇਟੇ ਦੇ ਨਾਂ ਤੇ ਰੈਫਰੈਂਸ ਲਿਖਿਆ ਗਿਆ, ਸੀਨੀਅਰ ਡਿਪਟੀ ਮੇਅਰ।
ਉਹਨਾਂ ਨੇ ਆਪਣੀ ਪੋਜੀਸ਼ਨ ਦਾ ਨਜਾਇਜ਼ ਗਲਤ ਇਸਤੇਮਾਲ ਕੀਤਾ ਹੈ, ਉਹਦਾ ਇਹ ਸਬੂਤ ਹੈ। ਉਹਨਾਂ ਦੀ ਵਾਰਡ 'ਚ, ਉਹਨਾਂ ਦੇ ਇਲਾਕੇ 'ਚ, ਉਹਨਾਂ ਦੇ ਵੈਸਟ ਹਲਕੇ 'ਚ ਬਹੁਤ ਸਾਰੇ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਨੇ। ਕਿਸੇ ਹੋਰ ਘਰ ਵੱਲ ਧਿਆਨ ਨਹੀਂ ਗਿਆ, ਆਪਣੇ ਹੀ ਘਰ ਵਿੱਚ ਧਿਆਨ ਗਿਆ। ਉਹ ਇੰਨੇ ਜ਼ਰੂਰਤਮੰਦ ਸੀ ਕਿ ਮਾਤਾ ਜੀ ਕਾਰਪੋਰੇਸ਼ਨ ਵਿੱਚ ਸੀਨੀਅਰ ਡਿਪਟੀ ਮੇਅਰ ਤੇ ਬੇਟਾ ਜੀ ਡਾਇਰੈਕਟ ਜੇਈ ਲੱਗ ਗਏ ਤੇ ਉਹਨਾਂ ਦੀ ਪੋਸਟਿੰਗ ਵੀ ਵੈਸਟ ਹਲਕੇ ਵਿੱਚ ਲਗਾਈ ਗਈ। ਇਹੀ ਨਹੀਂ, ਉਹ ਵੈਸਟ ਹਲਕੇ ਵਿੱਚ ਕਦੀ ਕੰਮ ਵੀ ਨਹੀਂ ਕਰਨ ਗਏ, ਕਦੀ ਕਿਸੇ ਵਾਰਡ, ਕਿਸੇ ਮੁਹੱਲੇ ਵਿੱਚ ਜਿਹੜਾ ਉਹਨਾਂ ਨੂੰ ਕੰਮ ਸੀ ਉਹ ਕੰਮ ਵੀ ਨਹੀਂ ਕੀਤਾ। ਸਿਰਫ ਆਪਣੇ ਘਰ ਵਿੱਚ ਰਹਿ ਕੇ ਆਪਣੇ ਦੂਜੇ ਕੰਮ, ਰੀਅਲ ਸਟੇਟ ਦੇ ਕੰਮ ਕਰਦੇ ਰਹੇ। ਇਹ ਸਰਾਸਰ ਪਬਲਿਕ ਨਾਲ ਵੀ ਧੋਖਾ ਹੈ ਤੇ ਸਰਕਾਰ ਦੇ ਖਜ਼ਾਨੇ ਦੇ ਉੱਤੇ ਵੀ ਡਾਕਾ ਹੈ। ਆਹ ਦੇਖ ਲਓ, ਹੁਣ ਇਹਦਾ ਜਵਾਬ ਵੀ ਉਹਨਾਂ ਕੋਲੋਂ ਜ਼ਰੂਰ ਮੈਂ ਅੱਜ ਮੰਗਣਾ ਚਾਹੁੰਦਾ। ਕੱਲ੍ਹ ਦਾ ਜਵਾਬ ਤਾਂ ਨਹੀਂ ਮਿਲਿਆ ਮੇਰੇ ਸਵਾਲਾਂ ਦਾ ਵੀ ਸੀ ਐਲ ਯੂ ਹੈ, ਸੀਵਰੇਜ ਦਾ ਕਨੈਕਸ਼ਨ ਦੀ ਅਪਰੂਵਲ ਹੈ, ਕਮਰਸ਼ੀਅਲ ਤੋਂ ਰੈਜ਼ੀਡੈਂਸ਼ੀਅਲ ਕਰਨ ਦੀ ਅਪਰੂਵਲ ਹੈ, ਨਹੀਂ। ਹੁਣ ਆਹ ਵੀ ਦੇਖ ਲਓ, ਦੋ ਹਜ਼ਾਰ ਉੱਨੀ ਚ ਅਪਾਇੰਟਮੈਂਟ ਹੁੰਦੀ ਹੈ, ਫਿਰ ਅੱਗੋਂ ਫਿਰ ਦਫ਼ਤਰੀ ਹੁਕਮ ਨਗਰ ਨਿਗਮ ਸਤਾਈ ਇੱਕ ਦੋ ਹਜ਼ਾਰ ਵੀਹ, ਫਿਰ ਦੁਬਾਰਾ ਪੋਸਟਿੰਗ ਜਿਹੜੀ ਅੱਗੇ ਕਰਦੇ ਆ, ਬਦਲੀ ਕਰਦੇ ਆ। ਆਹ ਫਿਰ ਅੱਗੇ ਆ ਗਿਆ ਸਤਾਈ ਇੱਕ ਦੋ ਹਜ਼ਾਰ ਵੀਹ 'ਚ, ਉਹ ਰੈਗੂਲਰ ਕੰਮ ਕਰ ਰਹੇ ਆ। ਇਹ ਕਾਂਗਰਸ ਦਾ ਕਲਚਰ ਹੈ, ਇਹ ਕਾਂਗਰਸ ਨੇ ਦਿੱਤਾ ਹੈ। ਇਹ ਗਰੀਬਾਂ ਨਾਲ, ਆਮ ਲੋਕਾਂ ਨਾਲ ਹੇਰਾ ਫੇਰੀ ਹੈ। ਵੋਟਾਂ ਤਾਂ ਗਰੀਬਾਂ ਦੀਆਂ ਲੈਂਦੀ ਕਾਂਗਰਸ, ਨਾਰਾ ਲਾ ਕੇ ਕੋਈ ਨਾ ਕੋਈ, ਲੇਕਿਨ ਸੇਵਾ ਆਪਣਿਆਂ ਦੀ, ਆਪਣੇ ਪਰਿਵਾਰ ਦੀ, ਆਪਣੇ ਘਰਦਿਆਂ ਦੀ ਕਰਦੇ ਹਨ। ਹੁਣ ਮੈਂ ਫਿਰ ਜਲੰਧਰ ਵੈਸਟ ਦੇ ਵੋਟਰਾਂ ਨੂੰ ਅਪੀਲ ਕਰਨੀ ਚਾਹੂੰਗਾ। ਇਹ ਸਾਰੇ ਮੇਰੇ ਸੱਜਣ ਨਰਿੰਦਰ ਜੀ, ਬੌਬੀ ਜੀ, ਬਬਲੂ ਜੀ, ਇਹ ਸਾਰੇ ਉਹਨਾਂ ਦੀ ਵਾਰਡ ਦੇ ਬੂਟਾ ਮੰਡੀ ਜੱਲੋਵਾਲ ਦੇ ਰਹਿਣ ਵਾਲੇ ਹਨ। ਉਹਨਾਂ ਨੇ ਕਦੀ ਵੀ ਇਸ ਇਲਾਕੇ 'ਚ ਕਿਸੇ ਬੱਚੇ ਨੂੰ ਨੌਕਰੀ ਤੇ ਨਹੀਂ ਲਵਾਇਆ, ਆਪਣਾ ਬੱਚਾ ਹੀ ਨਜ਼ਰ ਆਇਆ। ਮੈਂ ਹੁਣ ਜਲੰਧਰ ਵੈਸਟ ਦੇ ਵੋਟਰਾਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ, ਫੈਸਲਾ ਤੁਸੀਂ ਕਰਨਾ ਵਿਧਾਨ ਸਭਾ ਚ, ਕਾਰਪੋਰੇਸ਼ਨ ਚ ਇਮਾਨਦਾਰ ਲੋਕਾਂ ਦੀ ਸੇਵਾ ਕਰਨ ਵਾਲੇ ਹੀ ਬੈਠਣੇ ਚਾਹੀਦੇ ਹਨ। ਬੀਬੀ ਜੀ ਪੰਜ ਸਾਲ ਗੈਰ ਹਾਜ਼ਰ ਵੀ ਰਹੇ, ਪੰਜ ਸਾਲ ਉਹਨਾਂ ਦੀ ਕਾਰਜਕਾਰੀ ਵੀ ਜ਼ੀਰੋ ਰਹੀ, ਕਿਸੇ ਦੀ ਕਿਸੇ ਮੁਸ਼ਕਲ ਵਿੱਚ, ਦੁੱਖ ਸੁੱਖ ਵਿੱਚ ਸ਼ਾਮਿਲ ਨਹੀਂ ਹੋਏ। ਤੇ ਆਹ ਜਿਹੜਾ ਕੱਲ੍ਹ ਦਾ ਤੇ ਅੱਜ ਦਾ ਆਹ ਨੌਕਰੀਆਂ ਵਾਲਾ ਮਾਮਲਾ, ਇਹ ਹੁਣ ਮੈਂ ਤੁਹਾਡੇ ਸਾਹਮਣੇ ਲਿਆਂਦਾ ਹੈ। ਵੈਸਟ ਦੇ ਲੋਕ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਵੋਟ ਨਾ ਪਾਉਣ, ਕਿਉਂਕਿ ਇਹ ਫਿਰ ਜੇ ਜਿੱਤ ਜਾਂਦੇ ਆ, ਤੁਹਾਡਾ ਕੋਈ ਕੰਮ ਨਹੀਂ ਕਰਨਗੇ।